ਅੱਜ ਤੁਹਾਨੂੰ ਗੋਲ ਜੋ ਗੱਠ ਬਣਦੀ ਆ ਵੱਡੀ, ਉਹ ਲੋਡ ਹੁੰਦੀ ਦਿਖਾਉਣੇ ਆ ਟਰਾਲੇ ਉੱਤੇ ਕਿਵੇਂ ਹੁੰਦੀ ਆ। ਕੱਲਾ ਡਰਾਈਵਰ ਹੀ ਆ ਖੇਤ ਦੇ ਵਿੱਚ ਤੇ ਕੱਲਾ ਹੀ ਦੇਖੋ ਤੁਸੀਂ ਟਰਾਲਾ ਭਰ ਕੇ ਲੈ ਜੂਗਾ, ਕਿਹੜੇ ਤਰੀਕੇ ਦੇ ਨਾਲ ਇਹ ਗੱਠ ਉੱਤੇ ਜਾਈ ਜਾਂਦੀ ਆ ਤੇ ਜਿਹੜੀ ਉੱਤੇ ਗੱਠ ਸੀ ਉਹ ਉਦੋਂ ਉੱਪਰ ਵਗ ਗਈ। ਤਕਨੀਕ ਬਹੁਤ ਜ਼ਿਆਦਾ ਆ ਗਈ। ਆਹ ਜਿਹਨੇ ਭਰਾ ਨੇ ਦਿਮਾਗ ਲਾ ਕੇ ਟਰਾਲਾ ਬਣਾਇਆ ਉਹਨੂੰ ਸਲੂਟ ਆ, ਜਿਹਨੇ ਇੰਨੀ ਦਿਮਾਗ ਲਾਇਆ ਤੇ ਇੰਨੀ ਮਿਹਨਤ ਦੇ ਨਾਲ ਆ ਟਰਾਲਾ ਬਣਾਇਆ। ਚੈੱਕ ਕਰੋ ਤੁਸੀਂ, ਹੁਣ ਇਹ ਦੁਬਾਰੇ ਗੱਠ ਚੱਕੂਗਾ। ਜਦੋਂ ਇਹ ਗੱਠ ਚੱਕੂ ਤੁਸੀਂ ਸੋਚੀ ਜਾਂਦੇ ਹੋਵੋਗੇ ਵੀ ਇਹ ਤਾਹਾਂ ਕਿਵੇਂ ਚੜਾਊਗਾ। ਇਹ ਤਾਹਾਂ ਨਹੀਂ ਚੜਾਉਂਦਾਗਾ, ਜਿਹੜੀਆਂ ਉੱਤੇ ਗੱਠਾਂ ਪਈਆਂ ਨਾ ਉਹਨਾਂ ਨੂੰ ਪਿੱਛੇ ਧੱਕੂਗਾ। ਸਾਰਾ ਇਹ ਜੈਕ ਦੇ ਸਿਸਟਮ ਆ, ਸਾਰਾ ਹਾਈਡ੍ਰੋਲਿਕ ਸਿਸਟਮ ਆ ਸਾਰਾ ਇਹ। ਉਹ ਦੇਖੋ ਗੱਠਾਂ ਤੁਸੀਂ ਦੇਖ ਸਕਦੇ ਹੋ ਪਿੱਛੇ ਜਾਈ ਜਾਂਦੀਆਂ ਨੇ ਤੇ ਇਹ ਗੱਠ ਹੁਣ ਮੂਹਰੇ ਆਪਦੀ ਜਗ੍ਹਾ ਬਣਾ ਲੂਗੀ ਤੇ ਉੱਥੇ ਮੂਹਰੇ ਫਿੱਟ ਹੋ ਜੂਗੀ ਤੇ ਸਾਰਾ ਕੰਟਰੋਲ ਡਰਾਈਵਰ ਦੇ ਹੱਥ ਦੇ ਵਿੱਚ ਆ, ਕੋਈ ਨਾਲ ਬੰਦਾ ਹੋਰ ਹੈ ਨਹੀਂਗਾ। ਚੈੱਕ ਕਰੋ ਤੁਸੀਂ ਕਿਰਾਂ ਗੱਠ ਕਿਵੇਂ ਜਾਂਦੀ ਆ। ਉਹ ਦੇਖੋ ਹੁਣ ਇਹ ਗੱਠ ਮੂਹਰੇ ਪਹੁੰਚ ਜੂਗੀ ਤੇ ਜਿਹੜੀਆਂ ਮੂਹਰੇ ਗੱਠਾਂ ਸੀ ਉਹ ਪਿੱਛੇ ਵਗ ਗਈਆਂ। ਇਸ ਤਰੀਕੇ ਦੇ ਨਾਲ ਇਹ ਗੋਲ ਗੱਠਾਂ ਨੂੰ ਵਾਹਣ ਦੇ ਵਿੱਚੋਂ ਚੱਕਦੇ ਆ। ਸਾਰੇ ਸੋਚਦੇ ਆ ਵੀ ਇਹਨਾਂ ਨੂੰ ਚੱਕਦੇ ਕਿਵੇਂ ਆ ਇੰਨੀਆਂ ਭਾਰੀਆਂ ਨੂੰ। ਇਸ ਤਰੀਕੇ ਨਾਲ ਬਈ ਇਹ ਚੱਕੀਆਂ ਜਾਂਦੀਆਂ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ, ਪੇਜ ਨੂੰ ਫੋਲੋ ਕਰ ਲਓ ਤੇ ਕਮੈਂਟ ਕਰਕੇ ਦੱਸ ਦਿਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ।